ਜੀ, ਹੁਣ ਆਪਾਂ ਕਰ ਲਈਏ ਆਪਣੇ ਕਿਚਨ ਦਾ ਕੰਮ। ਤੇ ਕਿਚਨ ਦਾ ਕੰਮ ਤੁਹਾਨੂੰ ਪਤਾ ਹੀ ਆ ਕਿ ਡੇਲੀ, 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 ਡੇਲੀ ਬਹੁਤ ਹੀ ਖਿਲਾਰਾ ਪੈ ਜਾਂਦਾ। ਤੇ ਜਿੰਨਾ ਮਰਜ਼ੀ ਨਿਬੇੜ ਲਓ ਇੱਥੇ ਕੰਮ, ਬਾਰ-ਬਾਰ ਕੰਮ ਪਈ ਜਾਣਾ, ਪਈ ਜਾਣਾ। ਸੋ ਇਸ ਕਰਕੇ ਹੁਣ ਆਪਾਂ ਕਰ ਲਈਏ ਕੰਮ। ਤੇ ਆਏ ਸਾਡੇ ਗੈਸਟ, ਮਾਸੀ ਹੁਣੀ ਆਏ ਆ ਤੇ ਮਾਸੀ ਹੁਣੀ ਕਰਦੇ ਪਏ ਆ ਗੱਲਾਂ ਬਾਤਾਂ। ਤੇ ਮੰਨੂ, ਆ ਮਨਵੀਰ ਨੇ ਨਾ ਸਾਡੇ ਨੇ ਜਾਨ ਖਾਧੀ ਪਈ ਆ। ਤੇ ਹੁਣ ਆਪਾਂ ਕਰ ਲਈਏ ਵੀ ਕੰਮ। ਪਰਾਤ ਵਗੈਰਾ ਜਿਹੜੀ ਸੀਗੀ, ਇਹ ਧੋਣ ਵਾਲੀ ਸੀਗੀ। ਰੋਟੀ ਪਾਣੀ ਆਪਾਂ ਬਣਾ ਲਿਆ ਆ। ਹੁਣ ਆਪਾਂ ਕੰਮ ਨਿਬੇੜ ਲਈਏ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਨਿਆਣੇ ਦੇ ਨਾਲ ਕੰਮ ਕਰਨਾ ਬਹੁਤ ਔਖਾ ਹੋ ਜਾਂਦਾ, ਇਸ ਕਰਕੇ ਇਕੱਲਿਆਂ ਨੂੰ ਕੰਮ ਕਰਨਾ ਔਖਾ ਹੋ ਜਾਂਦਾ। ਸੋ ਆਪਾਂ ਹੁਣ ਸਾਰਾ ਕੰਮ ਨਿਬੇੜ ਲਈਏ। ਮਨਵੀਰ ਸਾਡਾ ਇੱਕ ਜਦੋਂ ਜਾਂਦੇ ਆ ਕਿਤੇ ਜਿੱਦ ਕਰਦਾ ਆ, ਉਹਨੂੰ ਵੀ ਵਰਤਾਉਣਾ ਪੈਂਦਾ ਆ। ਕਿੰਨਾ ਕਿੰਨਾ ਟਾਈਮ ਤਾਂ ਰੋਂਦਾ ਰਹਿੰਦਾ ਉਹ। ਉਹ ਤਾਂ ਜਲਦੀ ਕਿਤੇ ਨਾਲ ਹੀ ਲੈ ਕੇ ਜਾਂਦੇ ਹੁੰਦੇ ਆ। ਹੁਣ ਆਪਾਂ ਪਾਣੀ ਬਈ ਨਾਰਮਲ ਪੀਓ, ਮੌਸਮ ਬੜਾ ਖਰਾਬ ਹੋ ਚੁੱਕਿਆ।
ਮਾਰਕੀਟ ਤੇ ਆਏ ਆ ਤੇ ਇਹਨੂੰ ਜਦੋਂ ਮਰਜ਼ੀ ਲੈ ਕੇ ਆਵਾਂ ਨਾਲ, ਇਹਨੇ ਚੀਜ਼ ਲੈਣੀ ਲੈਣੀ ਇੱਥੋਂ। ਆ ਕੇ ਕਹਿੰਦਾ ਮੈਂ ਵੀ ਜਾਊਂਗਾ। ਚੱਲ ਫੇਰ ਅੱਗੇ ਹੋ, ਅੱਗੇ ਹੋ, ਅੱਗੇ। ਲੋ ਜੀ, ਆਹ ਦੇਖੋ ਚੱਕਦਾ, ਇਹਦੇ ਵੱਲ ਧਿਆਨ ਦਿਓ ਸਾਰੇ, ਚੀਜ਼ਾਂ ਚੱਕਦਾ। ਆਹ ਦੇ, ਆਹ ਦੇ, ਆਹ ਦੇ, ਇੱਧਰ ਆ ਗਿਆ। ਹਾਂਜੀ, ਕੀ ਲੈਣਾ? ਆਈਸਕ੍ਰੀਮ ਹਜੇ ਲਿਆਂਦੀ ਆ ਵੀ ਨਾਲ ਹੀ ਕਹਿੰਦਾ ਮੈਨੂੰ ਖੋਲ੍ਹ ਦਿਓ ਹੁਣੀ, ਖੋਲ੍ਹ ਦਿਓ ਆਈਸਕ੍ਰੀਮ, ਇਹਨੂੰ ਖੋਲ੍ਹ ਦੇ। ਐ ਕੀ ਲੱਗਾ ਖਾਣ? ਹੈਂ? ਕੀ ਲੱਗਾ ਖਾਣ? ਖੋਲ੍ਹਦੀ ਨਹੀਂ ਪਈ।
ਨਹੀਂ, ਖੋਲ੍ਹ ਗਈ ਆ ਆਹ।
ਹਾਂ, ਇਹਨੂੰ ਕਰ ਲਓ ਥੋੜ੍ਹਾ ਜਿਹਾ, ਬਸ ਜਿੰਨੀ ਕੁ ਚੱਕ ਕਰਨੀ ਉਨੀ ਕੁ ਖੋਲ੍ਹ ਲਓ। ਲਿਆਓ ਦੋ ਮੈਂ ਕਰਾਂ। ਆਹ ਫੜੋ। ਕਰ ਦੇਣਾ, ਕੱਟ ਲਓ। ਮੱਖੀ ਬੜੀ ਆਈ ਹੋਈ ਆ ਰਸੋਈ ਚ ਅੱਜ। ਮੈਂ ਕੱਟ ਦਿੰਦਾ ਪੁੱਤ, ਛੱਡ ਦੋ, ਛੱਡ ਦੋ।
ਚੱਲ।
ਇਹਨੂੰ ਕੀ ਖਾਣ ਲੱਗਾ? ਇਹ ਖਾਣੀ, ਦੰਦ ਵੀ ਸੜ ਜਾਣੇ।
ਉਹ ਬਹੁਤ ਹਾਰਡ ਆ ਓਏ। ਕੰਧ ਦੂਜੀ ਨੇ।
ਬਰਫ਼ ਜੰਮੀ ਆ। ਉਹ ਨਹੀਂ ਪਤਾ ਮੈਨੂੰ, ਇਹ ਚ ਬਰਫ਼ ਹੀ ਜੰਮੀ ਆ ਇਹ, ਤਾਂ ਕਰਕੇ ਆ।
ਬਹੁਤ ਹਾਰਡ ਆ।
ਬਾਹਰ ਰੱਖਣੀ ਪਊ ਥੋੜ੍ਹੀ। ਨਾ ਉਹਦੇ ਬਾਅਦ ਕੇਕ ਕੱਟ ਹੋ ਗਿਆ।
Happy to you.
ਨੰਨੂ, ਕੇਕ ਕੱਟ ਹੋਇਆ? ਉਹਨੂੰ ਪਤਾ ਹੈ ਕਿ ਇੱਦਾਂ ਆਈਸਕ੍ਰੀਮ ਨਾਲ ਕੇਕ ਕੱਟ ਹੁੰਦੇ, ਹੈਨਾ? ਕਿੱਥੋਂ ਲੈ ਕੇ ਆਂਦੀ ਮਨਵੀਰ? ਕਿੱਥੋਂ ਲੈ ਕੇ ਆਇਆ?
ਲੈ ਫੜ ਖਾ। ਆਹ ਚਮਚਾ ਲੈ ਕੇ ਜਾਓ।
ਡੋਲ ਨਾ।
ਸਾਰੀ ਸਾਰੀ ਖਾਣੀ ਆ। ਓਕੇ ਬੇਟਾ।
ਉੱਥੇ ਲੈ ਜਾ।
ਆ ਤੁਹਾਨੂੰ ਪਾ ਦਵਾਂ।
ਪ੍ਰੀਤੀ ਲੈ ਲੈ।
ਲੱਗਾ ਬਸ ਪਾਉਣ ਸਾਰੇ ਵਾਲੀ।
ਨੰਨੂ, ਲੈ ਜਾ, ਖਰਾਬ ਨਾ ਕਰੀਂ। ਅੱਛਾ, ਇਹਨੂੰ ਥੋੜ੍ਹੀ ਦੇਣੀ ਸੀ ਅਜੇ, ਬਾਅਦ ਚ ਫੇਰ ਦੇ ਚੱਲ ਏਦਾਂ ਕਰ।
ਮੈਂ ਕਿਹਾ ਨਾ ਖਾਊਂਗਾ, ਆਪਾਂ ਖਾ ਲਾਂਗੇ ਇੱਥੋਂ। ਯਾਰ ਬਹੁਤ ਕਰਦੇ ਹੀ ਖੁੰਡੀ ਨਹੀਂ ਲੱਗਦੀ ਮੈਨੂੰ।
ਉਹ ਵੱਡੀ ਕਰਦ ਕਿੱਥੇ ਜਿਹੜੀ ਇੱਕ ਤਿੱਖੀ ਆ?
ਉਹਨਾਂ ਹੋਣੀ ਘੱਟ ਇਹ।
ਉਹ ਨਹੀਂ ਪਤਾ ਕਿੱਥੇ ਆ।
ਭਰਾਵਾ, ਇੰਨੇ ਤਾਂ ਕਿਤੇ ਉਹ ਵੀ ਨਹੀਂ ਹੁੰਦਾ ਜਿੰਨਾ ਇਹ ਆ।
ਬਰਫ਼ ਬਣੀ ਆ ਵਿੱਚ।
ਹੈਂ?
ਤਾਂ ਹੀ ਆ ਬਰਫ਼ ਵਿੱਚ ਜਾਮ ਹੋਈ। ਚੱਲ।
ਆ ਗਿਆ, ਇੱਕ ਮਿੰਟ।
ਆਈਸਕ੍ਰੀਮ ਪਾਉਂਦੀ।
ਮੈਂ ਕਹਿੰਦਾ ਹਾਏ ਮੁੱਕ ਗਈ, ਬਸ ਖਾ ਲਓ ਇੰਨੀ ਕੁ ਆਪ।
ਨਹੀਂ।
ਹੈਂ?
ਕੱਚ ਪਾ ਕੇ ਰੱਖ ਲੈਣੀ ਸੀ ਅਜੇ ਵਿੱਚ ਥੋੜ੍ਹੀ, ਫੇਰ ਨੰਨੂ ਮੰਗੂਗਾ, ਹਨਾ?
ਬਾਬਾ, ਖਤਰਾ ਹੀ ਆ, ਕਰ ਦੇਣਾ ਤਾਂ।
ਰਹਿਣ ਦੇ, ਨਾ ਕੱਟ, ਬਸ ਕਰ।
ਬਸ ਇੰਨੀ ਕੁ ਰੱਖ ਲਓ, ਹੋਰ ਮੇਰਾ ਤੇ।
ਇਹਨੂੰ ਕਿੱਥੇ ਰੱਖੂੰ, ਬਰਫ਼ ਵਾਲੇ 'ਚ?
ਬਰਫ਼ ਵਾਲੇ 'ਚ ਰੱਖ ਲਓ ਹੋਰ।
ਇੱਥੇ ਰੱਖ।
ਖੁੱਲੇ ਇਹਨੂੰ।
ਚੱਲ।
ਬਹੁਤ ਬਾਬਾ, ਹੱਥ ਜਿਹੜਾ ਉਹ ਕੱਟ ਬੜੀ ਔਖੀ ਹੋਈ, ਹੱਥ ਦੇ ਵਿੱਚ। ਚਲੋ।
ਆਹ।
ਚੱਕ ਲਓ ਮੰਮੀ।
ਲੈ ਲੈਂਦੀ।
ਹੋਰ ਲੈ ਲਿਓ ਮਨਵੀਰ ਤੋਂ ਤੁਸੀਂ, ਤੇ ਥੋੜ੍ਹੀ ਜਿਹੀ ਇਹਦੇ ਵਿੱਚ।
ਕੋਈ ਨਹੀਂ।
ਮੈਂ ਹੋਰ ਕੱਢ ਕੇ ਦੇਵਾਂ ਤੁਹਾਨੂੰ ਵਿੱਚੋਂ।
ਬਹੁਤ ਆ।
ਘੱਟ ਆ।
ਰਹਿਣ ਦੇ, ਨਹੀਂ ਘੱਟ ਹੋਣੀ।
ਹੈਂ?
ਬੱਫਰ ਤਾਂ ਬਣੀ ਪਈ ਆ।
ਆ ਤੁਸੀਂ ਖਾ ਲਓ।
ਨਹੀਂ, ਇੰਨੀ ਥੋੜ੍ਹੀ ਮੈਂ ਲੈਣੀ ਆ। ਤੂੰ ਮੈਨੂੰ ਹਾਂ ਦੇ ਦੇ, ਮੈਂ ਮਨਵੀਰ ਤੋਂ ਲੈ ਲੂੰ।
ਆਹ ਉਹ ਤੋਂ ਕੱਢ ਲਿਓ।
ਆਹ।
ਨਾ ਹੋਏ ਤਾਂ ਕੱਢ ਲਿਓ। ਆ ਜਾਓ। ਉਹ ਤਾਂ ਖਾਣ ਲੱਗ ਪਈ ਆ। ਸਵਾਦ ਇਹ ਨਹੀਂ ਆ।
ਚੱਲ। ਪਾਣੀ।
ਬੰਦ ਕਰ ਦੋ। ਨੰਨੂ, ਕੀ ਖਾਂਦਾ?
ਹੈਂ?
ਕਿੱਥੋਂ ਲੈ ਕੇ ਆਂਦੀ ਇਹ? ਦੁਕਾਨ ਤੋਂ।
ਇੱਕੋ ਵਾਰੀ ਹੋਇਆ ਜਾਂ ਬੰਦ ਕਰਕੇ ਚਲਾਇਆ ਸੀ?
ਹੈਂ?
ਨਾ, ਬੰਦ ਕਰਕੇ ਨਹੀਂ, ਇੱਕੋ ਵਾਰੀ ਉਦੋਂ
ਬਾਈ ਤੋਂ ਬਣਿਆ ਗੱਲ ਉਹ ਟਾਈਮ।
ਆਟਾ ਗੁੰਨਣ ਲੱਗੇ।
ਮੈਂ ਲੱਗੀ ਆ ਵੀ ਆਟਾ ਗੁੰਨਣ ਤੇ ਆਟਾ ਗੁੰਨ ਕੇ ਰੋਟੀ ਬਣਾਉਣੀ। ਅੱਜ ਆਪਾਂ ਬਹੁਤ ਜ਼ਿਆਦਾ ਲੇਟ ਹੋ ਗਏ। ਵਿਕਰਮ ਨੇ ਤਾਂ ਸਵੇਰੇ ਖਾ ਲਈ ਸੀਗੀ, ਉਹਨਾਂ ਨੂੰ ਪਕਾ ਕੇ ਦੇਤੀ ਸੀਗੀ ਮੈਂ। ਤੇ ਹੁਣ ਆਪਾਂ ਬਣਾਉਣ ਲੱਗੇ ਹਾਂ ਆਪਣੇ ਲਈ। ਆਪਾਂ ਵੀ ਬਣਾਉਣ ਲੱਗੇ ਹਾਂ ਤੇ ਮੇਰਾ ਜਿਹੜਾ ਫੋਨ ਸਾਰਾ ਟੁੱਟ ਚੁੱਕਾ ਹੈ। ਨਾਲ ਨਾਲ ਆਪਾਂ ਆਈਸਕ੍ਰੀਮ ਵੀ ਖਾਂਦੇ ਆ।
ਖਰਾਬ ਹੋ ਗਿਆ। ਮੈਂ ਤਾਂ ਖਾ ਲਈ। ਬਣਾਉਣਾ ਉਹ ਸਬਜ਼ੀ ਨਹੀਂ ਨਾ ਸਾਰ ਲੈਣਾ।
ਹੂੰ।
ਹੈਗੀ ਆ ਨਾ, ਸਰੀ ਜਾਣਾ ਇਹਨੂੰ। ਆਟਾ ਚੱਲ ਗੁੰਨਦੇ, ਫਿਰ ਮੈਂ ਬਣਾ ਲੂੰ। ਜਿੰਨੀ ਕੁ ਖਾਣੀ ਆ ਹੁਣ, ਬਾਕੀ ਸ਼ਾਮ ਨੂੰ ਲਾ ਲੂੰ, ਹਨਾ? ਉਹ ਪੀਣ ਨੂੰ ਜਿਹੜਾ ਆਟਾ ਸਿੱਟਿਆ ਸੀ ਭਰਿਆ, ਉਹ ਕਿੱਥੇ ਆ? ਉੱਥੇ ਹੀ ਆ।
ਉਹ ਸੁੱਟ ਕੇ ਆਏ। ਹਾਂਜੀ।
ਕੀ ਹੋ ਗਿਆ ਹੁਣ? ਮੈਂ ਕੀ ਕਰਾਂ ਹੈ?
ਤੁਸੀਂ ਕੀ ਕਰਨਾ? ਕੁਛ ਵੀ ਨਹੀਂ।
ਮੈਂ ਕਿਹਾ ਫਿਰ ਨਹੀਂ ਤਾਂ ਝਾੜੂ ਜਿਹਦੇ ਚ ਹੌਲੀ ਹੌਲੀ ਫੇਰ ਲਾ, ਸਵੇਰ ਨੂੰ ਨਾ ਫੇਰਾਂਗੇ।
ਕੱਲ ਮੈਂ ਸਾਰੇ ਫੇਰਿਆ ਝਾੜੂ ਇੱਥੇ।
ਦਾਣੇ ਜਿਹੇ ਆ, ਦਾਣੇ ਜਿਹੇ
ਸਾਰੇ ਝਾੜੂ ਫੇਰਿਆ ਇੱਥੇ ਮੈਂ ਵਿਹੜੇ 'ਚ।
ਕਣਕ ਦੇ।
ਕਿੰਨਾ ਹੀ ਵਿਹੜੇ 'ਚ ਖਲਾਰਾ ਕੱਲ ਪਿਆ, ਸਾਰਾ ਹੀ ਉਹ ਕੂੜਾ ਕੂੜਾ ਸਾਰਾ ਹੀ ਚੱਕਿਆ।
ਉਹ ਤਾਂ ਕੱਪੜਾ ਜਿਹਾ ਸੀਗਾ, ਉਹ ਚਾਦਰ ਜਿਹੀ। ਮੈਂ ਨਹੀਂ ਖਾਣਾ, ਆ ਲੈ।
ਬਹੁਤ ਕੂੜਾ ਸੀਗਾ, ਕੀੜੇ ਚੱਲਦੇ ਸੀ।
ਖਾਣੀ ਆ? ਮੈਂ ਨਹੀਂ ਖਾਣਾ। ਲੈ, ਖਿੱਲਰ ਗਿਆ ਨੰਨੂ, ਖਿੱਲਰ ਗਿਆ। ਕਿੱਥੇ ਰੱਖਾਂ ਇਹਨੂੰ? ਆਹ ਪਿਆ ਆ, ਖਾਂਦਾ ਹੀ ਨਹੀਂ, ਖਰਾਬ ਕਰੀ ਜਾਂਦਾ ਆ।
ਨੰਨੂ ਖਾਂਦਾ ਵੀ ਨਹੀਂ ਚੀਜ਼ ਤੇ ਸਾਰੀ ਚੀਜ਼ ਸੁੱਟ ਦਿੰਦਾ ਆ।
ਮਨਵੀਰ, ਪਰੇ ਹੋ ਸਾਈਕਲੀ ਤੇ।
ਹਾਂਜੀ ਜੀ, ਆਪਾਂ ਗੁੰਨਦੇ ਪਏ ਆ ਆਟਾ ਤੇ ਮੰਮਾ ਡਿੱਗ ਗਏ ਸੀਗੇ, ਇਸ ਕਰਕੇ ਬਾਹਰ ਮਨਵੀਰ ਦੀ ਸਾਈਕਲ ਅੱਗੇ ਆ ਗਈ ਤੇ ਮੈਂ ਆਟਾ ਗੁੰਨਦੀ ਗੁੰਨਦੀ ਬਾਹਰ ਭੱਜੀ ਇੱਕੇ ਦਮ ਤੇ ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ। ਮੰਮਾ ਡਿੱਗ ਗਏ ਉੱਥੇ ਬਾਹਰ, ਰਸੋਈ ਦੇ ਬਾਹਰ ਡਿੱਗ ਗਏ ਤੇ ਉਹ ਪਤਾ ਨਹੀਂ ਕੀ ਇਹੋ ਜਿਹੀਆਂ ਰੱਬ ਟਾਈਮ ਏਦਾਂ ਦਾ ਲਿਆਈ ਜਾਂਦਾ। ਵਾਹਿਗੁਰੂ ਬਾਬਾ ਭਲਾ ਹੀ ਕਰੇ। ਹੁਣ ਪਾਣੀ ਪੂਣੀ ਪਿਲਾਇਆ ਆ, ਹੁਣ ਠੀਕ ਆ। ਤੇ ਮੰਮਾ ਡਿੱਗੇ ਬਹੁਤ ਜ਼ੋਰ ਦੀ ਸੀ, ਚਲੋ ਬਚਾਅ ਹੋ ਗਿਆ। ਤੇ ਵਿਕਰਮ ਦਾ ਫੋਨ ਵੀ ਨਹੀਂ ਸਹੀ ਹੋਣ ਦਿਆ, ਬਹੁਤ ਜ਼ਿਆਦਾ ਮਤਲਬ ਤੰਗੀ ਆਈ ਹੋਈ ਆ ਫੋਨ ਦੀ, ਤੇ ਫੋਨ ਸਾਡਾ ਖਰਾਬ ਹੋ ਗਿਆ। ਫੋਨ ਤਾਂ ਉਹ ਵਾਰ-ਵਾਰ ਖਰਾਬ ਹੋਈ ਜਾਂਦਾ, ਹੋਈ ਜਾਂਦਾ। ਜਿੰਨੀ ਵਾਰੀ ਮਰਜ਼ੀ ਸੈੱਟ ਕਰਾਈ ਜਾਓ, ਫੋਨ ਵਾਰ-ਵਾਰ ਖਰਾਬ ਹੋਈ ਜਾਂਦਾ। ਤੇ ਮੈਂ ਗੁੰਨਦੀ ਪਈ ਸੀ ਆਟਾ, ਮੈਂ ਕਿਹਾ ਇੱਕਦਮ ਪਤਾ ਨਹੀਂ ਕੀ ਹੋ ਗਿਆ ਬਾਹਰ। ਜਦੋਂ ਦੇਖਿਆ ਮੰਮਾ ਡਿੱਗ ਗਏ ਥੱਲੇ। ਮਨਵੀਰ ਦੀ ਸਾਈਕਲ ਆ ਗਈ ਅੱਗੇ। ਮਨਵੀਰ ਸਾਈਕਲ ਚਲਾਉਂਦਾ ਪਿਆ ਸੀਗਾ ਤੇ ਅਚਾਨਕ ਅੱਗੇ ਆ ਗਏ। ਉੱਥੇ ਰੱਖ ਦੋ ਪੁੱਤ। ਹਾਂ, ਰੱਖ ਦੋ। ਸੋ ਹੁਣ ਆਪਾਂ ਗੁੰਨ ਲਈਏ ਆਟਾ ਤੇ ਰੋਟੀ ਪਾਣੀ ਬਣਾ ਲਈਏ ਤਾਂ ਹੋ ਜਾਈਏ ਫ੍ਰੀ। ਫਿਰ ਆਪਾਂ ਬਣਾਵਾਂਗੇ ਮੈਗੀ ਤੇ ਉਹ ਵੀ ਤੁੜਕਾ ਵਗੈਰਾ ਲਾਉਣਾ ਹਜੇ, ਕੱਟਣਾ ਵੀ ਹੈ ਤੁੜਕਾ। ਪਹਿਲਾਂ ਤਾਂ ਆਟਾ ਗੁੰਨ ਲਈਏ। ਇੱਕ ਤਾਂ ਸਲਫ ਬੜੀ ਉੱਚੀ ਆ, ਮੈਂ ਛੋਟੀ ਜਿਹੀ ਆ। ਚਲੋ ਜੀ, ਕਰਦੇ ਆਪਾਂ ਤੁਹਾਡੇ ਨਾਲ ਗੱਲਬਾਤ, ਬਣੇ ਰਹੋ ਵਲੌਗ ਦੇ ਨਾਲ। ਜੀ ਆਪਣੀਆਂ ਚੀਜ਼ਾਂ ਲਿਆਂਦੀਆਂ, ਇੱਕ ਇਹ ਲਿਆਂਦਾ, ਇੱਕ ਫਰੂਟ ਕੇਕ ਲਿਆਂਦਾ ਤੇ ਇਹਦੀਆਂ ਚੀਜ਼ਾਂ ਹੀ ਨਹੀਂ ਮਾਣ ਹੈਗੀਆਂ। ਮੈਨੂੰ ਤਾਂ ਸੁਣਦਾ ਆ, ਤੈਨੂੰ ਨਹੀਂ ਸੁਣਦਾ? ਉਹ ਬਸ ਸੁਣਦਾ ਨਹੀਂ, ਸੁਣਦਾ ਨਹੀਂ। ਤੇ ਇੱਥੋਂ ਕੋ ਪਹਿਲਾਂ ਸਫਾਈ ਕਰ ਲਈਏ। ਸਫਾਈ ਕਰਕੇ ਮੰਨੂ ਸਾਡੇ ਨੇ ਨਾ ਫਰੂਟ ਕੇਕ ਦਾ ਖਲਾਰਾ ਪਾਤਾ ਸਾਰੇ। ਇਹਨੂੰ ਆਪਾਂ ਫੇਰ ਇਹੀ ਦੇਣਾ ਫਰੂਟ ਕੇਕ ਖਾਣ ਲਈ, ਕਿਉਂਕਿ ਇਹ ਬਾਰ-ਬਾਰ ਚੀਜ਼ਾਂ ਜਿਹੜੀਆਂ ਮੰਗਦਾ ਨਾ, ਜਦੋਂ ਜਾਂਦਾ ਆ ਬਸ 200-300 ਖਰਚਾ ਕੇ ਹੀ ਆਉਣਾ। ਤੇ ਇੱਥੋਂ ਵੀ ਖਲਾਰਾ ਪੈ ਗਿਆ ਨੀਚੇ ਵੀ।
ਮੈਂ ਕਿਹਾ ਦਿਖਾਈ ਆਵਾਂ ਜਾ ਕੇ।
ਦਿਖਾਇਓ ਵਿਕਰਮ ਨਾਲ ਜਾ ਕੇ, ਦਿਖਾਇਓ ਜਾ ਕੇ।
ਪਤਾ ਹੀ ਨਹੀਂ ਲੱਗਾ ਮੈਨੂੰ, ਮੈਂ ਤਾਂ ਏਦਾਂ ਡਿੱਗੀ, ਡਿੱਗੀ ਦੀ ਹੋਰ ਹਿਸਾਬ ਨਾਲ।
ਹਾਂ।
ਇਹਦੀ ਸਾਈਕਲ ਹੀ ਏਦਾਂ ਮੂਹਰੇ ਤੇ ਮੈਂ ਕਰਦੀ ਸੀਗੀ ਉਹ, ਮੈਂ ਕਿਹਾ ਚੱਲ ਵਲੌਗ ਬਣਾਉਂਦੀ ਬਾਹਰ ਹੋ ਕੇ। ਇਹਦੀ ਮੂਹਰੇ ਸਾਈਕਲ ਹੀ ਸੀ, ਸ਼ੁਕਰ ਕਰ ਇਹਦੀ ਧੌਣ ਹੀ ਠੁੱਕ ਗਈ।
ਆਹੋ।
ਮੇਰਾ ਸਿਰ ਆਹ ਦੇ, ਆਹ ਦੇ, ਆਹ ਦੇ, ਆਹ ਸਿਰ ਲਿਬੜਿਆ ਨਾ।
ਆਹੋ।
ਸਿਰ ਵੱਜਾ ਸਿੱਧਾ ਹੀ, ਏਦਾਂ ਹੀ ਮੂੰਹ ਭਾਰ ਏਦਾਂ ਡਿੱਗੀ, ਧੌਣ ਵੀ ਠੁੱਕ ਗਈ ਆ।
ਉੱਥੇ ਡਿੱਗੇ ਆ।
ਹਾਏ।
ਇੰਨਾ ਸ਼ੁਕਰ ਕਰ ਬਚਾਅ ਹੋ ਗਿਆ, ਕਿਤੇ ਖੂਨ ਖਾਨ ਨਹੀਂ ਹੋਇਆ।
ਆਹ ਬਾਂਹ ਨੂੰ ਸੋਜ ਵੀ ਪੈ ਗਈ ਆ।
ਹਾਂ, ਸੋਜ ਪੈ ਗਈ ਆ। ਤੁਸੀਂ ਜਾ ਕੇ ਵਿਕਰਮ ਨਾਲ ਜਾ ਕੇ ਦਿਖਾਇਓ।
ਆਹ ਲੱਗ ਪਈ ਆ, ਇੱਥੋਂ ਇਹ ਵੀ ਹਿੱਲ ਗਿਆ ਸਾਰਾ।
ਹਾਂ, ਦਿਖਾਇਓ ਜਾ ਕੇ ਵਿਕਰਮ ਦੇ ਨਾਲ ਜਾ ਕੇ ਨਾ, ਜਦੋਂ ਵਿਕਰਮ ਆਉਂਦਾ ਉਦੋਂ ਦਿਖਾਇਓ ਤੁਸੀਂ।
ਸਿਰ ਸੀ ਨਾ, ਜਦੋਂ ਇਹਦੀ ਸਾਈਕਲ ਤੋਂ ਏਦਾਂ ਡਿੱਗੀ, ਸਿੱਧਾ ਹੀ ਵੱਜਾ। ਆਹ ਗਿੱਟੇ ਉੱਤੇ ਵੀ ਲੱਗ ਗਈ।
ਉੱਥੇ ਵੀ ਲੱਗ ਗਈ ਪੈਰ ਤੇ।
ਗੋਡੇ ਤੇ ਵੀ ਲੱਗੀ ਆ।
ਦਿਖਾਇਓ ਇੱਕ ਵਾਰੀ ਜਾ ਕੇ, ਚੈੱਕ ਕਰਵਾਇਓ ਹੁਣ। ਮੈਂ ਕਿਹਾ ਵੀ ਪਤਾ ਨਹੀਂ ਕੀ ਇੱਕਦਮ ਕਿੰਨੀਆਂ ਆਵਾਜ਼ਾਂ, ਮੈਂ ਕਿਹਾ ਇਹ।
ਮੇਰਾ ਤਾਂ ਪਤਾ ਨਹੀਂ, ਮੈਨੂੰ ਪਤਾ ਨਹੀਂ ਲੱਗਾ ਕੀ ਹੋ ਗਿਆ।
ਮੈਂ ਕਿਹਾ ਵੀ ਇੰਨੀ ਆਵਾਜ਼।
ਜਦੋਂ ਮੈਂ ਡਿੱਗੀ, ਮੈਂ ਸਾਂਭਦੀ ਸਾਂਭਦੀ ਡਿੱਗ ਗਈ ਆ, ਮੈਨੂੰ ਪਤਾ ਹੀ ਨਹੀਂ ਲੱਗਾ ਮੈਂ ਕਿੱਦਾਂ ਡਿੱਗੀ, ਕਿੱਦਾਂ ਨਹੀਂ ਡਿੱਗੀ। ਇੰਨਾ ਪਤਾ ਵੀ ਸਾਈਕਲ ਹੀ ਮੂਹਰੇ ਸੀਗੀ, ਮੈਂ ਉਹ ਬਚਾਉਂਦੀ ਬਚਾਉਂਦੀ ਸਾਈਡ ਤੋਂ ਦੀ ਲੰਘਣ ਲੱਗੀ, ਪਤਾ ਹੀ ਨਹੀਂ ਲੱਗਾ ਮੈਨੂੰ ਕੀ ਹੋਇਆ। ਪੈਰ ਨਹੀਂ ਸਹੀ ਰੱਖ ਹੋਇਆ ਜਾਂ ਕੀ ਹੋਇਆ, ਮੈਨੂੰ ਪਤਾ।
ਮਨਵੀਰ ਪੁੱਤ, ਤੁਸੀਂ ਆਪਣੀ ਸਾਈਕਲ ਇੱਧਰ ਚਲਾਇਆ ਕਰੋ। ਉੱਥੇ ਨਹੀਂ, ਉੱਥੇ ਰਸੋਈ ਦੇ ਕੋਲ, ਉੱਥੇ ਮੈਂ ਵੀ ਡਿੱਗ ਸਕਦੀ ਆ ਫੇਰ ਏਦਾਂ ਤਾਂ।
ਔਖਾ, ਮੈਂ ਤਾਂ ਬਹੁਤ ਸੱਟ ਬਹੁਤ ਦੋਹਰੀ ਲੱਗੀ।
ਇਹ ਰਾਤ ਡਿੱਗਿਆ ਮਨਵੀਰ ਬੈੱਡ ਤੋਂ।
ਮੁੜ ਕੇ ਨਾ ਸਾਈਕਲ ਇਹਨੂੰ ਉੱਥੇ ਨਾ ਇਹਨੂੰ ਘਰ ਗੇਟ।
ਇਹ ਰਾਤ ਡਿੱਗਿਆ, ਇਹਦੇ ਕੰਨ ਦੇ ਪਿੱਛੇ ਲੱਗੀ ਆ, ਉਹਦੇ ਕੰਨ ਦੇ ਪਿੱਛੇ ਲੱਗੀ ਆ ਇਹਦੇ।
ਅੱਜ ਬਹੁਤ ਭੈੜੀ ਸੱਟ ਲੱਗੀ ਆ।
ਏਦਾਂ ਤਾਂ ਔਖਾ ਆ।
ਅਗਲੀ ਨੇ ਕਹਿਣਾ ਹੁਣ ਹਜੇ ਲਾ ਕੇ ਗਈ, ਹੁਣ ਫੇਰ ਆ ਗਈ। ਕਹਿਣਾ ਇਹਨੂੰ ਪਤਾ ਨਹੀਂ ਕੀ ਹੋਈ ਜਾਂਦਾ। ਆਹ ਤਾਂ ਆਟਾ ਵੀ ਲੱਗ ਗਿਆ ਸਾਰੇ।
ਮੈਂ ਨਹੀਂ ਆਟਾ ਗੁੰਨਦੀ ਸੀਗੀ।
ਚੱਕਦੀ।
ਮੈਂ ਚੱਕਿਆ ਤੁਹਾਨੂੰ ਜਦੋਂ, ਉਦੋਂ ਆਟਾ ਸਾਰੇ ਲੱਗ ਗਿਆ।
ਉਹਨੂੰ ਕੀ ਪਤਾ ਕਿੰਨਾ ਟਾਈਮ ਲੱਗਣਾ।
ਹੁਣ ਫੋਨ ਵੀ ਨਹੀਂ ਨਾ ਚੱਲਣ ਡਿਆ ਉਹਨਾਂ ਦਾ, ਫੋਨ ਵੀ ਸੈੱਟ ਕਰਾਉਣ ਗਏ ਹੋਏ ਆ। ਹਾਂਜੀ ਜੀ, ਹੁਣ ਅਸੀਂ ਬੈਠੇ ਹੋਏ ਆ ਇੱਥੇ ਤੇ ਮਨਵੀਰ, ਕੀ ਹੋਇਆ ਤੁਹਾਨੂੰ? ਕੀ ਹੋਇਆ? ਜਾ ਗੱਡੀ ਚਲਾ ਲਾ। ਲੈ ਮੈਂ ਚਲਾ ਪੈਂਦਾ। ਜਾ।
ਮੈਂ ਕਿਹਾ ਪਿਆਜ਼ ਵਗੈਰਾ ਕੱਟ ਲਵਾਂ।
ਪਿਆਜ਼ ਕੀ ਕਰਨੀ?
ਉਹ ਮੈਂ ਕਿਹਾ ਮੈਗੀ ਨਹੀਂ ਵਿਕਰਮ ਨੇ ਬਣਾ ਕੇ ਦੇਣੀ। ਮੈਂ ਕਿਹਾ ਉਹਨੂੰ ਬਣਾ ਕੇ ਦੇ ਦੇਵਾਂ ਮੈਗੀ। ਤੇ ਹੁਣ ਜਦੋਂ ਆਂਦੇ ਆ ਫਿਰ ਉਦੋਂ ਜਾ ਕੇ ਹੁਣ ਦਵਾਈ ਲੈ ਆਇਓ ਆਪਣੀ।
ਫੋਨ ਬਹੁਤ ਜ਼ੋਰ ਦੀ ਵੱਜੀ। ਪਤਾ ਨਹੀਂ।
ਫੋਨ ਦੀ ਖਾਧੀ ਕੜੀ, ਹੁਣ ਫੋਨ ਤਾਂ ਉਹਦੇ ਝਰੀਟਾਂ ਤਾਂ ਆ ਗਈਆਂ ਉੱਪਰ।
ਉਹ ਮੈਂ ਹੱਥ 'ਚ ਫੜਿਆ ਹੁੰਦਾ।
ਪਿਆਜ਼ ਚਾਰ ਬਹੁਤ ਆ ਨਾ।
ਬਾਹਰ।
ਹੁਣ ਅਸੀਂ ਉਡੀਕਦੇ ਪਏ ਆ ਇਹਨਾਂ ਨੂੰ ਹਜੇ, ਤੇ ਪਤਾ ਨਹੀਂ ਕਿੰਨਾ ਕੁ ਟਾਈਮ ਲੱਗਣਾ ਹਜੇ ਇਹਨਾਂ ਨੂੰ। ਨੰਨੂ ਪੁੱਤ, ਤੇਰੀ ਦਾਦੀ ਦਾਦੀ ਡਿੱਗ ਗਏ ਥੱਲੇ। ਸਫਾਈ ਹੋਈ ਉਹਨਾਂ ਦੇ? ਹੂੰ। ਹੁਣ ਕੀ, ਕੁਛ ਵੀ ਨਹੀਂ। ਸਾਈਡ ਹੋ ਜਾਓ, ਮੇਰਾ ਫੋਨ ਆ ਉਧਰ ਪਿਆ ਪੁੱਤ। ਮੈਂ ਕੁੱਟਣਾ ਵੀ ਬਹੁਤ ਆ ਤੈਨੂੰ ਫਿਰ। ਹਾਂਜੀ ਜੀ, ਹੁਣ ਆਪਾਂ ਬਣਾਵਾਂਗੇ ਮੈਗੀ ਤੇ ਮੈਗੀ ਦੇ ਵਿੱਚ ਆਪਾਂ ਇਕੱਲੇ ਹੀ ਪਾਵਾਂਗੇ ਪਿਆਜ਼, ਓਨਲੀ ਪਿਆਜ਼। ਇਹਨਾਂ ਨੂੰ ਪਹਿਲਾਂ ਤਾਂ ਧੋ ਲਈਏ। ਸੌਰੀ ਜੀ, ਸੌਰੀ। ਮੈਗੀ ਲਿਆ ਫਰਾਈ। ਸੋ ਹੁਣ ਆਪਾਂ ਕੜਾਹੀ ਰੱਖ ਦਿੱਤੀ ਆ ਤੇ ਹੁਣ ਆਪਾਂ ਇਹਦੇ ਚ ਪਾਵਾਂਗੇ ਤੇਲ। ਅੱਜ ਮੈਨੂੰ ਛਿੱਕਾਂ ਬਹੁਤ ਆਉਂਦੀਆਂ ਪਈਆਂ, ਅੱਜ ਮਾਰਨਿੰਗ ਦੀ ਆਈ ਜਾਂਦੀਆਂ, ਕੋਲਡ ਹੋਇਆ ਇਸ ਕਰਕੇ। ਸੋ ਹੁਣ ਆਪਾਂ ਰੱਖ ਲਿਆ ਜੀ ਕੜਾਹੀ। ਦੋ ਮੈਗੀ ਦੇ ਪੈਕੇਟ ਆ।
ਸੋ ਮੇਰੇ ਪਿਆਜ਼ ਵੀ ਧੋਤੇ ਗਏ ਆ ਤੇ ਮੈਗੀ ਕੱਚੀ ਖਾਣ ਦਾ ਬਹੁਤ ਮਜ਼ਾ ਆਉਂਦਾ। ਕੌਣ ਕੌਣ ਖਾਂਦਾ ਕੱਚੀ ਮੈਗੀ, ਦੱਸਿਓ ਜੀ। ਉਹ ਵੀ ਜਦੋਂ ਬਣਾਉਣ ਦਾ ਟਾਈਮ ਹੁੰਦਾ ਉਦੋਂ। ਸੋ ਹੁਣ ਆਪਾਂ ਤੜਕਾ ਜਿਹੜਾ ਭੁੰਨ ਲਿਆ ਨਾ, ਤੜਕਾ ਭੁੰਨ ਕੇ ਫਿਰ ਇਹ 'ਚ ਪਾਵਾਂਗੇ ਆਪਾਂ ਮੈਗੀ। ਪਹਿਲਾਂ ਮਸਾਲੇ ਵਗੈਰਾ ਪਾਵਾਂਗੇ ਜੋ ਵੀ ਆ। ਤੇ ਆਪਾਂ ਨਮਕਦਾਨੀ ਵੀ ਚੱਕ ਲਈ ਆ ਤੇ ਪਹਿਲਾਂ ਪਿਆਜ਼ ਥੋੜੇ ਭੁੰਨ ਲਾ ਲਈਏ। ਇਹਦੇ 'ਚ ਨਮਕ ਆਪਾਂ ਥੋੜਾ ਹੀ ਪਾਵਾਂਗੇ ਕਿਉਂਕਿ ਬਾਅਦ ਚੋਂ ਕਿੰਨਾ ਹੀ ਹੋ ਜਾਂਦਾ। ਚਲੋ ਜੀ। ਮੈਗੀ ਮਸਾਲਾ ਆਪਾਂ ਇੱਕ ਹੀ ਪਾਵਾਂਗੇ, ਇਹ ਜ਼ਿਆਦਾ ਨਹੀਂ ਪਾਉਣਾ। ਚਲੋ ਜੀ, ਫੱਟੇ ਚੱਕ ਤੇ, ਫੱਟੇ ਚੱਕ ਤੇ। ਪਿਆਜ਼ ਜਿਹੜੇ ਸਾਡੇ ਹੋ ਚੁੱਕੇ ਆ ਜੀ। ਹੁਣ ਇਹਦੇ 'ਚ ਆਪਾਂ ਮੈਗੀ ਜਿਹੜੀ ਆ, ਉਹ ਆਪਾਂ ਸਾਰੀ ਏਦਾਂ ਕਰਕੇ ਛੋਟੀ ਛੋਟੀ ਜਿਹੀ, ਵੱਡੀ ਵੱਡੀ ਲੰਬੀ ਲੰਬੀ ਜਿਹੀ ਵੀ ਪਸੰਦ ਨਹੀਂ ਹੁੰਦੀ। ਤੇ ਮੈਂ ਇੱਕ ਪੈਕਟ ਚੋਂ ਖਾਧੀ ਸੀ, ਇੱਕ ਪੈਕਟ ਚੋਂ ਮੇਰਾ ਹਿੱਸਾ ਨਿਕਲ ਗਿਆ, ਥੱਲੇ ਡਿੱਗ ਗਈ। ਤੇ ਚਲੋ ਜੀ।
ਬਿੱਕੂ ਕਹਿੰਦਾ ਮੇਰੀ ਮੈਗੀ ਟੇਸਟੀ ਹੁੰਦੀ ਆ, ਬਾਕੀਆਂ ਦੀ ਟੇਸਟੀ ਨਹੀਂ ਹੁੰਦੀ ਮੈਗੀ। ਮੈਂ ਕਿਹਾ ਅੱਜ ਆਪਾਂ ਟੇਸਟੀ ਮੈਗੀ ਬਣਾ ਕੇ ਦਿਖਾ ਦਿੰਦੇ ਆ। ਆਹ ਦੇਖੋ ਜੀ, ਆਹ ਦੇਖੋ ਟੇਸਟੀ ਮੈਗੀ। ਚਲੋ ਸਾਰਾ ਕੰਮ ਹੋ ਗਿਆ ਆਪਣਾ ਕੰਪਲੀਟ। ਸੋ ਆਹ ਦੇਖੋ ਜੀ, ਮੈਗੀ ਨੂੰ ਪਹਿਲਾਂ ਇਦਾਂ ਕਰਕੇ ਫਿਰ ਆਪਾਂ ਇਸ 'ਚ ਬਾਅਦ ਚੋਂ ਪਾਵਾਂਗੇ ਪਾਣੀ। ਉਹ ਵੀ ਥੋੜਾ ਥੋੜਾ ਜਿਹਾ ਪਾਣੀ ਪਾਵਾਂਗੇ, ਇੰਨਾ ਜ਼ਿਆਦਾ ਨਹੀਂ, ਨਾਰਮਲ ਜਿਹਾ। ਮੈਂ ਵੀ ਇਦਾਂ ਦੀ ਮੈਗੀ ਵਿਕਰਮ ਕੋਲੋਂ ਹੀ ਸਿੱਖੀ ਵੈਸੇ ਤਾਂ, ਇਦਾਂ ਦੀ ਗੱਲ ਨਹੀਂ। ਚਲੋ ਜੀ, ਹੁਣ ਮੈਗੀ ਹੋ ਗਈ ਆ ਕੰਪਲੀਟ ਤੇ ਹੁਣ ਆਪਾਂ ਬਣਾਵਾਂਗੇ ਪ੍ਰਸ਼ਾਦੇ। ਹਾਂਜੀ ਜੀ, ਸਾਡੀ ਮੈਗੀ ਬਣ ਕੇ ਹੋ ਚੁੱਕੀ ਰੈਡੀ ਤੇ ਨਾਲ ਆਪਾਂ ਖਾਵਾਂਗੇ ਬ੍ਰੈਡ। ਚਲੋ ਜੀ, ਨਾ ਉੱਧਰ ਨੂੰ ਹੋਵੋ, ਮੈਨੂੰ ਉੱਧਰ ਨੂੰ ਹੋ ਜਾਓ। ਪੀਸ਼, ਮੰਜਾ ਗਿੱਲਾ ਨਹੀਂ ਸੀਗਾ, ਸੁੱਕ ਵੀ ਗਿਆ।
ਮੈਂ ਖੜਾ ਕਰਤਾ।
ਚਲੋ ਜੀ, ਨੰਨੂ ਸਾਈਡ ਹੋਵੋ।
ਇੱਧਰ ਆ ਜਾ, ਇੱਥੇ।
ਕਹਿੰਦਾ ਮੈਨੂੰ ਸੁਣਦਾ ਨਹੀਂ।
ਇੱਥੇ ਹੋ, ਇੱਧਰ ਆ।
ਪੀਸ਼, ਪੀਸ਼, ਬੂਆ ਤੁਸੀਂ ਖੋਲੋ ਉਧਰ ਨੂੰ ਜਾ ਕੇ।
ਇੱਧਰ ਹੋ ਜਾ ਇੱਥੇ।
ਸਾਡੀਆਂ ਲੱਤਾਂ ਨੂੰ ਕਹਿੰਦਾ ਜੀ ਬੂਆ ਖੋਲੋ। ਚਲੋ
ਇੱਧਰ ਆ ਜਾ।
ਚੱਲਾਂ ਮੈਂ, ਬੂਆ ਭੇੜਤਾ। ਆਏ ਹਾਏ, ਮੱਖੀਆਂ ਹੀ ਬਹੁਤ ਆ ਇੱਥੇ ਤਾਂ ਜੀ, ਇੱਕ ਮੱਖੀਆਂ ਬਹੁਤ ਆ।
ਮੱਖੀ ਠੰਡੇ ਰਹਿਣਾ।
ਆਹੋ, ਠੰਡੇ ਥਾਂ ਨੂੰ ਆਉਂਦੀਆਂ ਨੇ।
ਆ ਵੀ ਖਿਲਾਰਦਾ ਰਹਿੰਦਾ ਨਾ, ਖਾਂਦਾ ਸੀ ਉਦੋਂ।
ਅੱਜ ਕਿੱਥੋਂ ਘੁੰਮੀ ਕਰਕੇ ਆਇਆ
ਬੁੱਧਾ।
ਹੈ? ਕਿੱਥੋਂ?
ਬੇਬੀ।
ਕਿੱਥੇ ਜਾਉ?
ਗੱਡੀ।
ਖਾ ਲਓ, ਖਾ ਕੇ ਦੇਖੋ ਤਾਂ।
ਉਹ ਨਾ।
ਹੋਰ ਸਵਾਦ ਪਤਾ ਕਿੱਦਾਂ ਲੱਗਦੇ ਆ?
ਖਖੜਾ।
ਜਿਹੜਾ ਉਹ ਉੱਥੇ ਰੱਖ ਕੇ ਆਇਆ ਸੀ ਇੱਕ, ਉਹ ਲੈ ਗਿਆ ਕਾਂ।
ਹੂੰ।
ਕਾਂ ਲੈ ਗਿਆ ਉਹ।
ਹੂੰ।
ਕੀ?
ਹਨ।
ਹੂੰ।
ਹਨ।
ਹੁਣ ਕੀ? ਕੁਛ ਵੀ ਨਹੀਂ ਫੇ।
ਗੱਡੀ।
ਇਹ ਚੱਕ ਨਹੀਂ ਹੁੰਦੀ।
ਕਹਿੰਦੇ ਚੱਕ ਹੀ ਨਹੀਂ ਹੁੰਦੀ। ਖਾ ਕੇ ਦੇਖਿਓ, ਸਵਾਦ ਬਹੁਤ ਲੱਗਦਾ ਮੈਨੂੰ।
ਦਾੜ ਦੂੜ।
ਜਾ ਜਾ।
ਕੀ?
ਕੁਚੀ ਜਾ ਪੁੱਤਾ।
ਹੁਣ ਉਹ ਲਾਈਟ ਹੀ ਹੈ ਨਹੀਂ ਆ, ਮੈਂ ਟੈਂਕੀ ਵੀ ਨਹੀਂ ਹੈਗੀ ਕੋਈ, ਟੈਂਕੀ 'ਚ ਪਾਣੀ ਹੈ ਨਹੀਂ, ਲਾਈਟ ਵੀ ਹੈ ਨਹੀਂ।
ਸਵਾਦ। ਤੇ ਹੁਣ
ਹੋਰ ਭਾਂਡੇ ਫੇਰ ਦੋ ਚਾਰ ਰਹਿੰਦੇ, ਉਹ ਵੀ ਧੋਣ ਵਾਲੇ ਸੀਗੇ, ਮੈਂ ਧੋਣੇ ਸੀਗੇ।
ਲੈਟ ਗਈ ਕਦੋਂ ਦੀ ਹੈ?
ਪਤਾ ਹੀ ਨਹੀਂ, ਬਹੁਤ ਟਾਈਮ ਦੀ ਗਈ ਹੋਈ ਅੱਜ ਤਾਂ। ਅੱਜ ਤਾਂ ਲਾਈਟ ਤਾਂ ਬਹੁਤ ਟਾਈਮ ਦੀ ਗਈ ਹੋਈ ਆ।
ਤਾਂ ਹੀ ਉਹ ਜਿੱਤ ਮੈਂ ਮਿਲਾਉਣ ਗਈ, ਉਹ ਵੀ ਕਹਿੰਦੀ ਲਾਈਟ ਹੈ ਨਹੀਂ। ਮੈਂ ਕਿਹਾ ਇੱਥੇ ਸਾਡੇ ਹੈਗੀ ਆ।
ਨਹੀਂ, ਆਪਣੇ ਕਿੱਥੋਂ, ਆਪਣੇ ਵੀ ਬਹੁਤ ਟਾਈਮ ਦੀ ਗਈ ਹੋਈ ਆ ਲਾਈਟ। ਸੋ ਹੁਣ ਆਪਾਂ ਖਾ ਲਈਏ, ਪੀ ਲਈਏ ਤੇ ਕਰਦੇ ਆਪਾਂ ਤੁਹਾਡੇ ਨਾਲ ਗੱਲਬਾਤ। ਹਾਂਜੀ ਜੀ, ਹੁਣ ਆਪਾਂ ਚੱਲੇ ਆ ਥੋੜਾ ਜਿਹਾ ਬਾਹਰ ਘੁੰਮਣ। ਬਾਹਰ ਘੁੰਮਣ ਵੰਡਰਲੈਂਡ ਨਹੀਂ, ਇੱਥੇ ਵੀ ਚੱਲੇ ਆ। ਸਾਡੀ ਗੱਡੀ ਜਿਹੜੀ ਆ ਬਾਹਰ ਖੜੀ ਆ, ਦੇਖੋ ਜੀ। ਸਵਿਫਟ, ਸਵਿਫਟ ਗੱਡੀ, ਸਵਿਫਟ, ਸਾਡੀ ਸਵਿਫਟ ਗੱਡੀ। ਨੰਨੂ, ਬਾਹਰ ਨਾ ਨੰਗੇ ਪੈਰ ਘੁੰਮਿਆ ਕਰ। ਅੰਦਰ ਦਾ ਤੇ ਚੱਲ ਕੋਈ ਗੱਲ ਨਹੀਂ।
ਔਰ ਉਹਦਾ ਕੂਜੇ ਉਹ ਟੁੱਟ ਵੀ ਗਏ ਜਿਹੜੇ ਇਦਾਂ ਦੇ ਤੋੜ ਜਾਂਦੇ ਨਹੀਂ, ਤਾਂ ਖੰਭੇ ਰੱਖਣ ਨੂੰ ਹੁੰਦੇ ਆ ਜਾਂ ਜਾਨਵਰ ਕੁੱਤੇ ਨਹੀਂ ਹੁੰਦੇ, ਉਹਨਾਂ ਨੂੰ ਚੀਜ਼ ਪਾਉਣ ਲਈ ਹੁੰਦੇ ਰੱਖੇ।
ਉਹ ਇੱਕ ਟੁੱਟ ਗਿਆ। ਹਾਂ, ਆ ਗਏ ਜੀ, ਆ ਗਏ।
ਆਇਆ।
ਸਤਿ ਸ਼੍ਰੀ ਅਕਾਲ ਆਂਟੀ। ਹਾਂਜੀ ਜੀ, ਆਪਣੇ ਆਏ ਸੀਗੇ ਆਂਟੀ ਹੁਣੀ ਤੇ ਪੁੱਛਦੇ ਸੀਗੇ ਡਿਲੀਵਰੀ ਦਾ, ਤੇ ਕਹਿੰਦੇ ਆ ਜੀ ਕਿੱਥੇ ਕਰਾਉਣੀ, ਕਿੱਥੇ ਨਹੀਂ। ਤੇ ਆਪਾਂ ਕਿਹਾ ਵੀ ਹਜੇ ਆਪਾਂ ਵੀ ਡਿਸਾਈਡ ਕਰਕੇ ਦੱਸਦੇ ਆ।
ਆਂਟੀ।
ਆਂਟੀ ਸਾਡੇ ਪਿੰਡ ਦੇ ਆਸ਼ਾ ਵਰਕਰ ਜੀ ਆ, ਬਹੁਤ ਹੀ ਚੰਗੇ ਆ, ਬਹੁਤ ਹੀ ਵਧੀਆ, ਬਹੁਤ ਨੇਚਰ ਵਧੀਆ ਉਹਨਾਂ ਦਾ।
ਕਹਿੰਦਾ ਹਾਂ, ਬੱਚਾ ਆਉਂਦੀ ਜਾਂਦੀ ਰਹਿੰਦੀ ਹੈ।
ਤੇ ਆਹੋ, ਕਾਫੀ ਟਾਈਮ, ਕਾਫੀ ਟਾਈਮ ਮਨਵੀਰ ਵਾਰੀ ਵੀ ਦੇਖਿਆ ਉਦੋਂ ਆਉਂਦੇ ਸੀ।
ਹਾਂ।
ਤੇ ਅੱਜ ਮੇਰਾ ਆਧਾਰ ਕਾਰਡ ਸੀਗਾ, ਉਹ ਜਿਹੜਾ ਕੰਮ ਕਰਵਾਉਣਾ ਸੀ ਆਪਾਂ, ਜਿਹੜੇ ਆਪਾਂ ਭੱਜੇ ਦੌੜੇ ਫਿਰਦੇ ਸੀਗੇ ਆਧਾਰ ਕਾਰਡ ਦਾ, ਤੇ ਮੇਰਾ ਅਪਡੇਟ ਹੋ ਚੁੱਕਿਆ ਆ। ਤੇ ਇੱਧਰ ਦਾ ਜੋ ਆਪਾਂ ਕਰਵਾਉਣਾ ਸੀਗਾ ਸਾਰਾ ਕੁਝ ਹੋ ਗਿਆ ਆ।
ਨੰਬਰ ਦੇਣਾ ਸੀਗਾ।
ਕਿਹਨੂੰ
ਉਹੀ ਆਧਾਰ ਕਾਰਡ ਦਾ।
ਦੇਤਾ ਆਧਾਰ ਕਾਰਡ ਦਾ ਨੰਬਰ ਦੇਤਾ? ਮੈਡਮਾਂ ਨੇ ਮੰਗਿਆ ਸੀ, ਵੈਰੀਫਿਕੇਸ਼ਨ ਕਰਨੀ ਸੀਗੀ ਉਹਨਾਂ ਨੇ।
ਹਾਂ, ਉਹ ਮੰਗ।
ਤੇ ਉਹਨਾਂ ਨੇ ਮੰਗਿਆ ਸੀ ਸਵੇਰੇ, ਮੈਂ ਉਹਨਾਂ ਨੂੰ ਦੇਤਾ ਆਧਾਰ ਕਾਰਡ। ਤਾਂ ਉਹ ਪੁੱਛਦੇ ਸੀਗੇ, ਮੈਡਮ ਪੁੱਛਦੀ ਸੀਗੀ ਸਵੇਰੇ, ਤਾਂ ਉਹ ਕਹਿੰਦੇ ਕਿ ਮੈਨੂੰ ਆਪਣਾ ਆਧਾਰ ਕਾਰਡ ਭੇਜ ਦਿਓ।
ਹੈਂ।
ਫਿਰ ਆਪਾਂ ਉਹਨਾਂ ਨੂੰ ਆਧਾਰ ਕਾਰਡ ਭੇਜ ਦਿੱਤਾ ਸੀਗਾ।
ਵਧੀਆ ਕੀਤਾ।
ਕੀ ਕੀਤਾ?
ਆਹ ਹੁਣ ਟੁੱਟ ਗਿਆ ਦੱਸ ਵੀ ਤੂੰ ਇਹ ਭਾਰੇ ਲੈ ਕੇ ਆ, ਜੇ ਇੱਕ ਹੀ ਲੈ ਆਉਂਦਾ, ਇੱਕ ਲੈ ਆਉਂਦਾ।
ਪਤਾ ਨੀ 60 60 70 70 ਰੁਪਏ ਦੇ ਇਹ ਲਿਆਂਦਾ ਇੱਕ ਇੱਕ।
ਵੱਡਾ ਨਹੀਂ, ਇੱਕੋ ਹੀ ਵੱਡਾ ਲੈ ਆਉਣਾ ਸੀ ਬਸ।
ਆ ਇੱਕ ਵੱਡਾ ਲਿਆਉਣਾ ਸੀ, ਉਹ ਭਾਰਾ ਜਿਹੜਾ ਸੀਗਾ।
ਹਾਂ, ਉਹ ਹਿੱਲਦਾ ਨੀ ਗਾ। ਇਹ ਤੇ ਤਾਂ ਬਸ ਜਾਨਵਰ ਬੈਠਾ ਹਿੱਲਰ ਜਾਣਾ।
ਸਾਡੀ ਦਾ ਟਾਇਰ, ਗੱਡੀ ਦਾ ਟਾਇਰ ਪੈਂਚਰ, ਇਹਦਾ ਬੇੜਾ ਹੀ ਗਰਕ ਹੁੰਦਾ ਰਹਿੰਦਾ।
ਉਹ ਹਾਂ,
ਕੀ?
ਟਾਇਰ ਹੀ ਫੁੱਟ ਗਿਆ।
ਆਹੋ, ਇਹ ਟਾਇਰ ਫਟ ਗਿਆ ਆ।
ਉਹ ਕੁੜੀ ਦੇਖ ਰਹੀ।
ਹੈਲੋ ਜੀ,
ਆਹ ਦੇਖੋ,
ਇਹ ਟਾਇਰ ਤਾਂ ਫਟ ਗਿਆ ਆ।
ਉਹ ਤਾਂ ਇੱਥੇ ਖਿੱਚੀ ਗਿਆ ਬਾਂਦਰ ਜਿਹਾ ਉਹ। ਇਹ ਵੀ ਬਾਅਦ ਚ ਉਦਾਂ ਹੀ ਨਾ ਲੈ। ਇਹ ਉਦਾਂ ਹੀ ਲੈ ਗਿਆ ਵਿਕਰਮ, ਖਿੱਚੀ ਗਿਆ ਉਦਾਂ ਹੀ।
ਉਹਨਾਂ ਨੂੰ ਵਿਕਰਮ ਓਦਾਂ ਹੀ ਖਿੱਚ ਹੀ ਲਿਆ, ਉਹਨੂੰ ਪਤਾ ਹੀ ਨਹੀਂ ਲੱਗਾ ਹੋਣਾ।
ਲੈ ਕੇ ਤੂੰ ਹੁਣ ਗਿਆ ਨੀ।
ਹੁਣ ਮੈਂ ਪੁੱਛਦੀ ਆ ਜਦੋਂ ਆਉਂਦੇ ਆ। ਪਤਾ ਨਹੀਂ ਇੱਕ ਫੋਨ ਨਹੀਂ ਸਾਡਾ ਸਹੀ ਹੋਣ ਦਿਆ ਜੀ, ਫੋਨ ਦੇ ਬਹੁਤ ਪੰਗਾ ਪਿਆ ਹੋਇਆ ਆ ਇੰਨਾ ਕੁ ਜ਼ਿਆਦਾ ਵੀ, ਮਤਲਬ ਫੋਨ ਨੇ ਸਾਡਾ ਦਿਮਾਗ ਖਰਾਬ ਕੀਤਾ ਹੋਇਆ ਨਾ।
ਉਹ ਕਿੱਦਾਂ ਉੱਥੋਂ ਆ ਜਾ ਨੂੰ। ਓਏ।
ਸਭ ਤੋਂ ਜ਼ਿਆਦਾ ਇਹ ਫੋਨ ਨੇ ਤੰਗ ਕੀਤਾ ਸਾਨੂੰ, ਕਿਸੇ ਨੇ ਨਹੀਂ ਤੰਗ ਕੀਤਾ, ਇਹ ਫੋਨ ਨੇ ਜਿੰਨਾ ਤੰਗ ਕੀਤਾ। ਸੋ ਹੁਣ ਆਪਾਂ ਕਰਦੇ ਪਏ ਆ ਜੀ ਵੇਟ, ਤੇ ਆਪਾਂ ਵੀ ਦੇਖਣ ਲੱਗੇ ਆ ਕੁਛ ਨਾਟਕ ਵਗੈਰਾ। ਆਪਾਂ ਕਿਹਾ ਜੀ ਵਿਹਲੇ ਹੈਗੇ ਆ, ਕੀ ਕਰਨਾ ਹਨਾ। ਸੋ ਮੇਰੇ ਫੇਸ ਨੂੰ ਇਗਨੋਰ ਕਰਿਓ ਭਾਈ, ਗਰਮੀ ਬਹੁਤ ਆ। ਪਹਿਲਾਂ ਪਹਿਲਾਂ ਕਹਿੰਦਾ ਦਾਦੀ ਨੂੰ ਕਹੋ ਜਾਓ ਜਾਓ ਜਾਓ, ਹੁਣ ਕਹਿੰਦਾ ਖੇਨਾ ਖੇਨਾ ਕੁੱਤਾ ਖੇਦਾ।
ਖੇਡਣ ਨੂੰ ਕਹਿੰਦਾ ਵੀ ਕਿੰਨਾ ਕਹਿੰਦੇ ਆ।
ਹੁਣ ਦੇਖ ਕਿੱਦਾਂ ਹੁਸ਼ਿਆਰ ਬਣਦਾ ਇਹ। ਨੰਨੂ ਨਾਨੂ।